ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜੋ ਬੇਟੀ ਹੈ ਚੌਦਾਂ ਸਾਲ ਦੀ ਹੈ ਔਰ ਨੌਵੀਂ ਕਲਾਸ ਦੇ ਵਿੱਚੋਂ ਇਸ ਬੱਚੀ ਨੇ ਪੜ੍ਹਾਈ ਛੱਡ ਦਿੱਤੀ। ਇਹਦਾ ਕਾਰਨ ਕੀ ਹੈ ਕਿ ਸਰਕਾਰੀ ਸਕੂਲ ਦੇ ਵਿੱਚ ਵੀ ਫੀਸ ਦੇਣ ਨੂੰ ਪੈਸੇ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ, ਹਰ ਇੱਕ ਧਰਮ ਦੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਅੱਜ ਅਸੀਂ ਪਿੰਡ ਪਹੁੰਚੇ ਹਾਂ ਲੱਦੇ ਮੁੰਡੇ, ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਹੈ ਲੱਦਾ ਮੁੰਡਾ, ਉੱਥੇ ਪਹੁੰਚੇ ਹਾਂ। ਔਰ ਉੱਥੇ ਦਾ ਇੱਕ ਪਰਿਵਾਰ ਅੱਜ ਦੇਖ ਕੇ ਤੇ ਜਿਹੜੀ ਰੂਹ ਹੈ ਉਹ ਕੰਬ ਗਈ। ਐਦਾਂ ਦੇ ਹਾਲਾਤ ਉਸ ਘਰ ਦੇ ਨੇ ਕਿ ਬਾਹਰ ਦਾ ਜੋ ਇੱਕ ਵਿਹੜਾ ਅਸੀਂ ਜਿਹਨੂੰ ਕਹਿ ਦਿੰਦੇ ਹਾਂ, ਉਹਦੇ ਨਾਲੋਂ ਜਿਹੜਾ ਘਰ ਦੇ ਜਿਹੜੇ ਕਮਰੇ ਆ ਉਹ ਘੱਟ ਤੋਂ ਘੱਟ ਕੁਛ ਢਾਈ ਤਿੰਨ ਫੁੱਟ ਡੂੰਘੇ ਨੇ। ਥੱਲੇ ਪਾਣੀ ਚੱਲ ਜਾਂਦਾ ਵਾ। ਘਰ ਦੀਆਂ ਜੋ ਛੱਤਾਂ ਆ ਉਹ ਵੀ ਡਿੱਗਣ ਦੀ ਕਤਾਰ 'ਤੇ ਨੇ। ਔਰ ਉਹ ਭਾਈ ਸਾਹਿਬ ਜਿਹੜੇ ਘਰ ਦੇ ਮਾਲਕ ਨੇ, ਜਿਹੜੇ ਮੁਖੀ ਨੇ, ਉਹਨਾਂ ਦੇ ਪੈਰ ਦੇ ਉੱਤੇ ਇੱਕ ਇੰਨਾ ਗੰਭੀਰ ਜ਼ਖਮ ਹੈ ਕਿ ਦੇਖਿਆ ਨਹੀਂ ਜਾਂਦਾ। ਇੰਨਾ ਵੱਡਾ ਜ਼ਖਮ ਹੈ, ਅੰਗੂਠਾ ਕੱਟ ਚੁੱਕਾ ਹੈ। ਔਰ ਦੋ ਬੇਟੀਆਂ ਹੈ ਭਾਈ ਸਾਹਿਬ ਦੀਆਂ, ਇੱਕ ਬੇਟਾ ਆ ਕਿ ਜਿਹੜਾ ਬਹੁਤ ਜ਼ਿਆਦਾ ਗੰਭੀਰ ਨਸ਼ੇ 'ਚ ਪੈ ਗਿਆ। ਉਹਨੂੰ ਖੁਦ ਦਾ ਵੀ ਨਹੀਂ ਪਤਾ, ਬਸ ਸਾਰੀ ਦਿਹਾੜੀ ਨਸ਼ੇ ਦਾ ਆਦੀ ਆ। ਆਪਣੇ ਪਿਓ ਨੂੰ ਨਹੀਂ ਦੇਖਦਾ ਉਹ ਕਿ ਕਿੰਨੀ ਵੱਡੀ ਸੱਟ ਹੈ, ਮੇਰੀਆਂ ਭੈਣਾਂ ਹੈ, ਕੁਛ ਪਤਾ ਨਹੀਂ। ਆਓ ਅੱਜ ਅਸੀਂ ਉਸ ਵੀਰ ਨੂੰ ਮਿਲਦੇ ਹਾਂ, ਉਹਨਾਂ ਬੋਲ ਸਾਂਝੇ ਕਰਦੇ ਹਾਂ ਕਿ ਆਖਿਰਕਾਰ ਇਹ ਘਰ ਦਾ ਜੋ ਸਾਰਾ ਖਰਚਾ ਵਾ, ਜੋ ਰੋਟੀ ਪਾਣੀ ਦਾ ਵਾ, ਕਿਸ ਤਰ੍ਹਾਂ ਚੱਲ ਰਿਹਾ। ਇਹ ਦੋ ਬੇਟੀਆਂ ਆ, ਉਹਨਾਂ ਦੀ ਪੜ੍ਹਾਈ ਆ ਜਾਂ ਪੜ੍ਹਦੀਆਂ ਵਾ ਜਾਂ ਨਹੀਂ ਪੜ੍ਹਦੀਆਂ ਆ, ਸਾਰਾ ਕੁਝ ਉਸ ਵੀਰ ਕੋ ਆਪਾਂ ਸੁਣਦੇ ਹਾਂ। ਉਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਕੀ ਨਾਮ ਜੀ ਆਪਣਾ ਪਹਿਲਾਂ?
ਹਾਂਜੀ, ਮੁਖਤਾਰ ਸਿੰਘ ਭਾਜੀ।
ਅੱਛਾ, ਮੁਖਤਿਆਰ ਸਿੰਘ ਅਹ, ਇਹਨਾਂ ਦਾ ਭਾਜੀ ਹੁਣ ਦਾ ਨਾਂ ਆ। ਆਹ ਪੈਰ ਦਿਖਾਇਓ ਜਿਹੜਾ ਵੀਰ ਦਾ ਕਿ ਕਿੰਨਾ ਗੰਭੀਰ ਹੈ ਪੈਰ, ਕਿ ਬਹੁਤ ਜ਼ਿਆਦਾ ਬੁਰੀ ਹਾਲਤ ਹੈ। ਇੱਕ ਅੰਗੂਠਾ ਕੱਟ ਚੁੱਕਾ ਹੈ। ਔਰ ਫਿਰ ਭਾਜੀ ਜਿਸ ਤਰ੍ਹਾਂ ਇੰਨੀ ਵੱਡੀ ਸੱਟ ਲੱਗ ਗਈ ਹੈ ਤੇ ਘਰ ਦਾ ਕਿੱਦਾਂ ਗੁਜ਼ਾਰਾ ਚੱਲਦਾ?
ਘਰ ਦਾ ਇੱਦਾਂ ਹੀ ਮਾੜਾ ਮੋਟਾ
ਫਿਰ ਘਰ ਵਿੱਚ ਜਿੱਦਾਂ ਕਮਾਉਣ ਵਾਲੇ ਤੁਸੀਂ ਹੋ ਕਿ ਇਹ ਬੇਟੀਆਂ ਤੁਹਾਡੀਆਂ ਤਿੰਨ ਬੇਟੀਆਂ,
ਹਾਂਜੀ ਹਾਂਜੀ। ਹਾਂਜੀ।
ਤੇ ਇਹ ਜਾਂਦੀਆਂ ਸਕੂਲ ਜਾਂਦੀਆਂ?
ਸਕੂਲ ਇੱਕ ਜਾਂਦੀ ਆ ਤੇ ਵਿਚਾਰੀ ਮਾੜਾ ਮੋਟਾ ਕੰਮ ਕਰਦੀ ਹੈ।
ਇਹ ਆਹ ਗੁੜੀਆ ਛੋਟੀ ਕੰਮ ਕਰਦੀ, ਕੀ ਕੰਮ ਕਰਦੀ?
ਹਾਂਜੀ ਹਾਂਜੀ, ਵੱਡੀ ਇੱਦਾਂ ਕਿਤੇ ਘਰ ਘੁਰ ਚਲ ਜਾਂਦੀ, ਮਾੜਾ ਮੋਟਾ ਸੌ ਦੋ ਸੌ ਰੁਪਈਆ ਲੈ ਆਉਂਦੀ।
ਉਹਦੇ ਨਾਲ ਹੀ ਆਪਣਾ ਘਰ ਦਾ ਗੁਜ਼ਾਰਾ ਚੱਲਦਾ।
ਹਾਂਜੀ ਹਾਂਜੀ।
ਆ ਕੈਮਰਾਮੈਨ ਨੂੰ ਥੋੜ੍ਹਾ ਗੁਜ਼ਾਰਿਸ਼ ਹੈ ਕਿ ਇਹ ਬੇਟੀਆਂ ਆ, ਇੱਕ ਵੱਡੀ ਬੇਟੀ ਹੈ, ਛੋਟੀ ਹੈ, ਇੱਕ ਉਧਰ ਛੋਟੀ ਹੈ। ਔਰ ਇਹ ਵੱਡੀ ਬੇਟੀ ਕੋਈ ਘਰ ਦਾ ਕੰਮਕਾਰ ਕਰਕੇ ਤੇ ਫਿਰ ਆਪਣੇ ਘਰ ਦਾ ਜਿਹੜਾ ਵਾ ਪਾਲਣ ਪੋਸ਼ਣ ਕਰ ਰਹੀ ਹੈ, ਕਿ ਆਪਣੇ ਪਿਓ ਨੂੰ ਵੀ ਪਾਲ ਰਹੀ ਹੈ, ਕਿਉਂਕਿ ਪਿਓ ਦੀ ਹਾਲਾਤ ਇੰਨੀ ਜ਼ਿਆਦਾ ਗੰਭੀਰ ਆ ਪੈਰ ਦੀ ਕਿ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਵੱਡੀ ਬੇਟੀ ਆ, ਥੋੜ੍ਹਾ ਬਾਹਰ ਦਾ ਕੰਮਕਾਰ ਵਿਚਾਰੀ ਕਿਸੇ ਦੇ ਘਰੇ ਕਰਦੀ ਹੈ, ਜਿਹਦੇ ਨਾਲ ਇਹਨਾਂ ਦੇ ਘਰ ਦਾ ਖਰਚਾ ਚੱਲਦਾ। ਅੱਛਾ ਭੈਣ ਮੇਰੀ, ਇਹ ਕਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਡੈਡੀ ਮਤਲਬ ਮੰਜੀ ਤੇ ਆ, ਤੇ ਫਿਰ ਘਰ ਦਾ ਕਿਸ ਤਰ੍ਹਾਂ ਖਰਚਾ ਚਲਾ
ਰੋਟੀ ਪਾਣੀ ਬਣਾਉਂਦੀ ਤੇ
ਕਿਸੇ ਦਾ?
ਉੱਚੀ ਬੋਲ, ਉੱਚੀ ਬੋਲ।
ਇੱਥੇ ਆ ਜਾਓ ਥੋੜ੍ਹਾ, ਹਾਂ ਇੱਥੇ ਆ ਜਾਓ।
ਕੋਈ ਨਹੀਂ।
ਰੋਟੀ ਪਾਣੀ ਬਣਾਉਂਦੀ ਤੇ ਫਿਰ ਝੱਟ ਲੰਘਦਾ।
ਅੱਛਾ, ਰੋਟੀ ਪਾਣੀ ਕਿਸੇ ਦਾ ਇੱਥੇ ਪਿੰਡ ਵਿੱਚ ਹੀ ਲਾਗੇ ਨੇੜੇ?
ਹਾਂਜੀ, ਪਿੰਡ 'ਚ।
ਅੱਛਾ, ਕਿੰਨੇ ਕੁ ਉਹ ਕੀ ਪੈਸੇ ਦੇ ਦਿੰਦੇ?
ਏਦਾਂ ਪੰਦਰਾਂ ਸੌ ਰੁਪਇਆ।
ਪੰਦਰਾਂ ਕੁ ਸੌ ਰੁਪਇਆ ਇਸ ਬੇਟੀ ਨੂੰ ਦਿੰਦੇ ਆ ਉਹ ਘਰ ਵਾਲੇ, ਜਿਹਦੇ ਨਾਲ ਆਪਣੇ ਪਿਓ ਦਾ ਇਲਾਜ ਵੀ ਕਰ ਰਹੀ ਹੈ ਤੇ ਘਰ ਦਾ ਵੀ। ਔਰ ਸਾਧ ਸੰਗਤ, ਤੁਹਾਨੂੰ ਵੀ ਪਤਾ ਕਿ ਪੰਦਰਾਂ ਸੌ ਰੁਪਈਏ ਦਾ ਮੇਰੇ ਖਿਆਲ 'ਚ ਕਿਸੇ ਚੰਗੇ ਬੰਦੇ ਦਾ ਇੱਕ ਦਿਨ ਨਹੀਂ ਨਿਕਲਦਾ, ਪਰ ਇਹ ਭੈਣ ਜਿਹੜੀ ਆ ਪੰਦਰਾਂ ਸੌ ਰੁਪਏ 'ਚ ਆਪਣਾ ਪਰਿਵਾਰ ਪਾਲ ਰਹੀ ਹੈ। ਔਰ ਘਰ ਦੇ ਹਾਲਾਤ ਇੱਦਾਂ ਦੇ ਆ ਕਿ ਪਤਾ ਨਹੀਂ, ਉਸ ਮੈਂ ਕਮਰੇ 'ਚ ਦੇਖਣਾ ਕਿ ਪਾਣੀ ਨਾਲ ਭਰਿਆ ਹੋਇਆ, ਛੱਤਾਂ ਦਾ ਇੰਨਾ ਬੁਰਾ ਹਾਲ ਆ ਕਿ ਪਤਾ ਨਹੀਂ ਅੱਜ ਡਿੱਗ ਜਾਣ ਜਾਂ ਕੱਲ੍ਹ ਡਿੱਗ ਜਾਣ। ਹੁਣ ਭੈਣ ਮੇਰੀ, ਕੀ ਕੀ ਤੇਰੇ ਬਾਹਰ ਬੈਠੇ ਵੀਰ ਜਿਹੜੇ ਆ ਨਾ, ਬੜੇ ਦਿਆਲੂ ਨੇ, ਤੇ ਕੀ ਮੰਗ ਕਰਦੇ ਉਹਨਾਂ ਕੋਲ?
ਹਾਂਜੀ। ਘਰ ਬਣਾ ਦਿਓ ਵਧੀਆ।
ਭੈਣ ਦੀ ਮੰਗ ਆ ਕਿ ਘਰ ਸਾਡਾ ਥੋੜ੍ਹਾ ਬਹੁਤਾ ਬਣ ਜੇ, ਮੇਰੇ ਪਾਪਾ ਦੇ ਪੈਰ ਦਾ ਇਲਾਜ ਹੋ ਜੇ। ਆ ਪੈਰ ਦੀ ਹਾਲਾਤ ਬੜੀ ਬੁਰੀ ਆ। ਤੇ ਕਦੀ ਨਾ ਕਦੀ ਭੈਣ ਮੇਰੀ ਇਹ ਹੁੰਦਾ ਨਹੀਂ ਇਹਦੇ ਵੱਲ ਵੇਖ ਕੇ ਪਿਓ ਵੱਲ ਵੀ ਮੰਜੀ 'ਤੇ ਬੈਠਾ ਵਾ, ਸਾਨੂੰ ਕੰਮ ਕਰਨਾ ਪੈਣ ਡਿਆ, ਅਸੀਂ ਕਦੇ ਨਾ ਕਦੀ ਕਿਤੇ ਨਾ ਕਿਤੇ ਤੇ ਦੁੱਖ,
ਹੁੰਦਾ।
ਕਦੇ ਨਾ ਕਦੀ ਪਰਮਾਤਮਾ ਨੂੰ ਬੈਠ ਕੇ ਕਦੀ ਇਹ ਸ਼ਿਕਵਾ ਨਹੀਂ ਕੀਤਾ ਕਿ ਅੱਜ ਪਿਓ ਹੁੰਦਾ ਸਿਰ ਦੇ ਉੱਤੇ ਤੇ ਸਾਰਾ ਕੁਛ ਹੀ ਇਹ ਹੋ ਜਾਣਾ।
ਹਾਂਜੀ।
ਹੁਣ ਇੰਨੀ ਗੰਭੀਰ ਹਾਲਤ ਨਾਲ ਸੱਟ ਲੱਗੀ ਹੋਈ ਹੈ, ਤੇ ਕੋਈ ਉਮੀਦ ਘਰ ਦਾ ਝੱਟ ਲੰਘਦਾ।
ਹਾਂਜੀ, ਮਹਾਂ ਘਰ ਦਾ ਝੱਟ ਲੰਘਦਾ। ਹਾਂਜੀ।
ਬਹੁਤ ਬੁਰੀ ਹਾਲਾਤ ਆ। ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਬਾਹਰ ਬੈਠੇ ਜਿੰਨੇ ਵੀ ਵੀਰ, ਹਰ ਇੱਕ ਜਾਤੀ ਦੇ ਵੀਰ ਨੂੰ ਇਹ ਬੇਨਤੀ ਆ, ਚਾਹੇ ਉਹ ਸਿੱਖ ਆ, ਈਸਾਈ ਆ, ਮੁਸਲਿਮ ਆ, ਹਿੰਦੂ ਆ, ਤੁਸੀਂ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਉਹਨੂੰ ਹਾਜ਼ਰ ਨਾਜ਼ਰ ਰੱਖ ਕੇ ਇਸ ਵੀਰ ਦੀ ਮਦਦ ਕਰੋ ਤਾਂ ਕਿ ਇਹ ਆਪਣੇ ਪੈਰਾਂ 'ਤੇ ਖੜਾ ਹੋ ਜੇ ਤੇ ਆਪਣੀਆਂ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜੋ ਬੇਟੀ ਹੈ ਚੌਦਾਂ ਸਾਲ ਦੀ ਹੈ, ਔਰ ਨੌਵੀਂ ਕਲਾਸ ਦੇ ਵਿੱਚੋਂ ਇਸ ਬੱਚੀ ਨੇ ਪੜ੍ਹਾਈ ਛੱਡ ਦਿੱਤੀ। ਇਹਦਾ ਕਾਰਨ ਕੀ ਹੈ ਕਿ ਸਰਕਾਰੀ ਸਕੂਲ ਦੇ ਵਿੱਚ ਵੀ ਫੀਸ ਦੇਣ ਨੂੰ ਪੈਸੇ ਨਹੀਂ ਹੈ। ਚੌਦਾਂ ਸਾਲ ਦੀ ਬੇਟੀ ਆ, ਨੌਵੀਂ ਕਲਾਸ ਤੋਂ ਪੜ੍ਹਾਈ ਛੱਡ ਦਿੱਤੀ ਆ। ਕਾਹਦੇ ਕਰਕੇ? ਕਿ ਸਕੂਲ ਦੀ ਫੀਸ ਵੀ ਨਹੀਂ ਦਿੱਤੀ ਜਾ ਰਹੀ। ਘਰ ਦੇ ਹਾਲਾਤ ਇੰਨੇ ਮਾੜੇ ਨੇ ਤੇ ਪੜ੍ਹਾਈ, ਬੱਚੇ ਪੜ੍ਹਾਈ ਕਿਉਂ ਛੱਡ ਦਿੱਤੀ?
ਉੱਚੀ ਬੋਲਣਾ।
ਫੀਸਾਂ ਕਰਕੇ। ਤੇ ਜੇ ਤੇਰੀ ਫੀਸ ਦਿੱਤੀ ਜਾਏ ਤਾਂ ਫਿਰ ਤੂੰ ਪੜ੍ਹਨਾ ਚਾਹੇਂਗੀ?
ਹਾਂਜੀ।
ਪੜ੍ਹਨਾ ਚਾਹੇਂਗੀ? ਦਿਲ ਕਰਦਾ ਨਾ ਪੜ੍ਹਨ ਨੂੰ? ਤੇ ਫਿਰ ਹਟੀ ਕਿਉਂ? ਫੀਸ ਨਹੀਂ ਦਿੱਤੀ ਗਈ। ਦੇਖ ਸਕਦੇ ਹੋ, ਬੱਚਾ, ਬੱਚੇ ਦੇ ਅੰਦਰ ਪੜ੍ਹਨ ਦਾ ਜਜ਼ਬਾ ਆ, ਪਰ ਹਾਲਾਤ ਇੰਨੇ ਘਰ ਦੇ ਮਾੜੇ ਹੋ ਚੁੱਕੇ ਆ ਕਿ ਫੀਸ ਸਰਕਾਰੀ ਸਕੂਲ ਦੀ ਵੀ ਨਹੀਂ ਦਿੱਤੀ ਜਾਂਦੀ। ਕਿੰਨੀ ਫੀਸ ਹੈ ਬੱਚੇ ਸਰਕਾਰੀ ਸਕੂਲ?
ਹਜ਼ਾਰ ਰੁਪਏ।
ਹਜ਼ਾਰ ਰੁਪਇਆ। ਇੱਕ ਹਜ਼ਾਰ ਰੁਪਇਆ ਸਕੂਲ ਦੀ ਫੀਸ ਆ ਜਿਹੜੀ ਪਿਓ ਨਹੀਂ ਦੇ ਸਕਦਾ। ਪਿਓ ਦੀ ਹਾਲਾਤ ਦੇਖ ਸਕਦੇ ਹੋ। ਉਹ ਵੱਡੀ ਭੈਣ ਆ, ਉਹ ਘਰਾਂ ਦਾ ਕੰਮ ਕਰਦੀ ਆ ਤੇ ਉਹਦਾ ਮਸਾਂ ਹਜ਼ਾਰ ਪੰਦਰਾਂ ਸੌ ਤੇ ਮਹੀਨੇ ਦਾ ਮਹੀਨੇ ਦਾ ਭੈਣ ਲੈਂਦੇ ਆ।
ਹਾਂਜੀ।
ਇੱਕ ਮਹੀਨੇ ਦਾ ਹਜ਼ਾਰ ਪੰਦਰਾਂ ਸੌ ਰੁਪਇਆ ਕਮਾਉਂਦੀ ਆ ਤੇ ਆਪਣੀ ਛੋਟੀ ਭੈਣ ਦੀ ਫੀਸ ਨਹੀਂ ਤਾਰ ਸਕਦੀ। ਤੇ ਇਹ ਬੱਚੀ ਆ, ਤੁਹਾਡੇ ਵਰਗੇ ਵੀਰ ਜੇ ਇਸ ਬੱਚੀ ਦੀ ਪੜ੍ਹਾਈ ਕਰਵਾ ਦਿੰਦੇ ਆ ਤੇ ਕੱਲ੍ਹ ਨੂੰ ਪਤਾ ਨਹੀਂ ਇਹ ਬੱਚੀ ਨੇ ਕਿਹੜਾ ਨਾਂ ਕਮਾ ਲੈਣਾ। ਤੇ ਬੜੀ ਹੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਬੱਚੀ ਪੜ੍ਹ ਜੇ ਤੇ ਤੁਹਾਡੇ ਰੱਬ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ। ਇਹ ਬੱਚੀ ਪੜ੍ਹਨਾ ਚਾਹੁੰਦੀ। ਬੱਚੇ ਪੜ੍ਹਨਾ ਚਾਹੁੰਦਾ?
ਹਾਂਜੀ।
ਚੱਲ ਫਿਰ ਇੱਕ ਵਾਰੀ ਕਹਿ ਦੇ ਫਿਰ ਆਪਣੇ ਵੀਰਾਂ ਨੂੰ, ਹੈਂ, ਪੜ੍ਹਨਾ ਚਾਹੁੰਦਾ?
ਹਾਂਜੀ।
ਜੇ ਤੇਰੀ ਫੀਸ ਦਿੱਤੀ ਜਾਵੇ ਫਿਰ ਤੂੰ ਪੜ੍ਹ ਲੇਂਗੀ ਨਾ?
ਹਾਂਜੀ।
ਬੱਚਾ ਪੜ੍ਹਨਾ ਚਾਹੁੰਦਾ ਆ, ਹੱਥ ਜੋੜ ਕੇ ਬੇਨਤੀ ਆ ਕਿ ਇਸ ਬੱਚੇ ਦੀ ਪੜ੍ਹਾਈ ਵਿੱਚ ਮਦਦ ਕੀਤੀ ਜਾਵੇ। ਧੰਨਵਾਦ।